DELHI CRIME NEWS ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਜਲਾਲਾਬਾਦ ਵਿੱਚ ਪਹੁੰਚੇ ਆ ਤਾਂ ਯੁਵਾ ਮੋਰਚਾ ਦੇ ਪ੍ਰਧਾਨ ਜਿਹੜੇ ਫਾਜ਼ਿਲਕਾ ਤੋਂ ਸਾਡੇ ਨਾਲ ਮੌਜੂਦ ਆ ਰਾਣਾ ਜੀ। ਰਾਣਾ ਜੀ, ਅੱਜ ਪਹੁੰਚੇ ਰੋਡ ਸ਼ੋਅ ਦੇ ਵਿੱਚ, ਦੱਸੋ ਵੀ।
ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਵਿਧਾਨ ਸਭਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਫਿਰੋਜ਼ਪੁਰ ਲੋਕ ਸਭਾ ਤੋਂ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹਿਲੀ ਵਾਰ ਪਹੁੰਚੇ ਹੈ ਔਰ ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ, ਜਲਾਲਾਬਾਦ ਵਿਧਾਨ ਸਭਾ ਔਰ ਫਾਜ਼ਿਲਕਾ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅੱਜ ਪਹਿਲੀ ਵਾਰ ਫਾਜ਼ਿਲਕਾ ਜ਼ਿਲ੍ਹਾ ਪਹੁੰਚਿਆ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ।
ਪ੍ਰਧਾਨ ਸਾਡੇ ਨਾਲ ਹੋਰ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਆ ਜੀ?
ਮੇਰੇ ਵੱਡੇ ਵੀਰ ਰਾਣਾ ਸੰਧੂ ਜੀ ਨੇ ਦੱਸ ਹੀ ਦਿੱਤਾ ਹੈਗਾ ਹੈ, ਜਿਹੜਾ ਅੱਜ ਠਾਠਾ ਮਾਰਦਾ bjp ਦਾ ਇਕੱਠ, ਅੱਜ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਨਾਅਰੇ ਔਰ ਸਾਰਾ ਸਮਰਥਨ ਜਿਹੜਾ ਜਲਾਲਾਬਾਦ ਹਲਕੇ ਤੋਂ ਸਮਰਥਨ ਜਿਹੜਾ ਮਿਲਿਆ ਹੈਗਾ ਹੈ, ਇਹ ਜਿਹੜਾ ਕਿ ਰਾਣੇ ਸੋਢੀ ਦੇ ਨਾਮ ਨੂੰ ਜਿਹੜਾ ਕਲੀਅਰ ਹੋਣ ਦੀ ਤੇ ਉਹ ਉਹਨਾਂ ਦਾ ਨਾਮ ਅੱਜ ਦੇਖੋ, ਅੱਜ ਠਾਠਾ ਮਾਰਦਾ ਇਕੱਠ ਅੱਜ ਲੱਖਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਤੇ ਇਹੀ ਮੈਂ ਕਹਿੰਦਾ ਹੋਇਆ ਕਿ ਰਾਣਾ ਜੀ।
ਪ੍ਰਧਾਨ ਜੀ, ਕਿੱਥੋਂ ਤੱਕ ਜਾਣਾ ਜੀ?
ਇਹ ਆਪਣੇ ਸ੍ਰੀ ਮੁਕਤਸਰ ਸਾਹਿਬ ਤੋਂ ਮਲੋਟ।
ਧੰਨਵਾਦ ਜੀ। ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਅੰਕੁਸ਼ ਪਟੇਲਾ, ਮਹਾਮੰਤਰੀ, bhartyjantaparty ਮੰਡਲ ਫਾਜ਼ਿਲਕਾ।
ਅੱਜ ਰੋਡ ਸ਼ੋਅ ਦੇ ਵਿੱਚ ਪਹੁੰਚਿਆ, ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, bhartyjantaparty ਪਹਿਲੀ ਵਾਰ ਇਸ ਲੋਕ ਸਭਾ ਸੀਟ ਤੋਂ ਚੁਣਾਵ ਜ਼ਰੂਰ ਲੜ ਰਹੀ ਹੈ, ਲੇਕਿਨ bhartyjantaparty ਮੰਡਲ ਸਤਰ ਤੇ, ਪੰਨਾ ਪ੍ਰਮੁੱਖ ਸਤਰ ਤੇ ਬੜੇ ਹੀ ਲੰਬੇ ਸਮੇਂ ਤੋਂ ਕੰਮ ਕਰਦੀ ਆਈ ਹੈ। ਉਹਦਾ ਹੀ ਰਿਜ਼ਲਟ ਹੈ ਕਿ ਅੱਜ ਇਸ ਰੋਡ ਸ਼ੋਅ ਦੇ ਵਿੱਚ ਠਾਠਾ ਮਾਰਦਾ ਇਕੱਠ।
Party, bhartyjantaparty, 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 bhartyjantaparty.
bjp ਲਾਣਾ।
bhartyjantaparty.
bjp ਦੇ ਦੱਲੇ ਮੁਰਦਾਬਾਦ, bjp ਦੇ ਦੱਲੇ ਮੁਰਦਾਬਾਦ, ਹਰੀਆਂ ਜ਼ਮੀਨਾਂ ਵਾਲੇ ਮੁਰਦਾਬਾਦ, ਰਾਣਾ ਸੋਢੀ ਮੁਰਦਾਬਾਦ।
ਕੀ ਬਈ ਆਪਣਾ ਮਾੜਾ ਕੀ ਕਰਾਂਗੇ?
ਮਾੜਾ ਕੀ ਕੀਤਾ ਭੈਣ ਚੋਦ, 750 ਕਿਸਾਨ ਸੀ ਇਸ ਗੰਦੀ ਸਰਕਾਰ ਦੇ ਵਿੱਚ ਆ ਕੇ ਬਹਿ ਗਿਆ ਇਹ। ਮਾੜਾ ਨਹੀਂ ਕੀਤਾ ਜੇ ਸ਼ਾਂਤ ਭਈਆ, ਸਾਡਾ 750 ਕਿਸਾਨ ਸ਼ਹੀਦ ਕਰਿਆ ਇਹਨਾਂ ਨੇ। 750 ਕਿਸਾਨ ਸ਼ਹੀਦ ਕਰਤਾ, ਅਜੇ ਮਾੜਾ ਕੀ ਕੀਤਾ ਇਸ ਪਾਰਟੀ ਨੇ? ਉਹਦੀ ਬੁੱਕਲ 'ਚ ਜਾ ਕੇ ਬਹਿ ਗਿਆ ਇਹ ਰਾਣਾ ਸੋਢੀ, ਮੋਦੀ ਦੀ ਬੁੱਕਲ 'ਚ ਬੈਠ ਗਿਆ ਜਾ ਕੇ।
ਮੋਦੀ ਜਿੰਦਾਬਾਦ, ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੱਲ ਸੁਣ, ਗੱਲ ਸੁਣ, ਹੈਲੋ, ਆ ਬੈਗ ਪਾ।
ਸਾਡੇ ਕਿਸਾਨ ਸ਼ਹੀਦ ਕੀਤੇ, ਸ਼ਰਮ ਨਹੀਂ ਆਉਂਦੀ? ਸ਼ਹੀਦ ਕੀਤੇ।
ਆ ਜਾਓ, ਆ ਜਾਓ ਯਾਰ। ਸਰ ਵਧੀਆ ਵਧੀਆ, ਹੋਰ ਕੀ ਹਾਲ ਆ? ਭਰਾ ਜੀ ਹੈਲੋ।
ਆਓ ਜੀ ਆਓ।
bhartyjantaparty ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਗੁਰਮੀਤ ਸਿੰਘ ਰਾਣਾ ਸੋਢੀ ਜਿੰਦਾਬਾਦ, bhartyjantaparty ਜਿੰਦਾਬਾਦ।
ਕਾਕਾ ਕੰਬੋਜ ਜਿੰਦਾਬਾਦ, ਜਿੰਦਾਬਾਦ, ਕਾਕਾ ਕੰਬੋਜ ਜਿੰਦਾਬਾਦ, ਕਾਕਾ ਕੰਬੋਜ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।
ਬਹੁਤ ਵੱਡਾ ਉਤਸ਼ਾਹ ਹੈ ਜੀ। ਆ ਤੁਸੀਂ ਦੇਖ ਹੀ ਰਹੇ ਹੋ, ਬਾਜ਼ਾਰਾਂ ਦੇ ਵਿੱਚ ਜਿੱਤ ਰਹੇ ਆ ਔਰ ਬਹੁਤ ਭਾਰੀ ਮਾਰਜਨ ਦੇ ਨਾਲ ਜਿੱਤ ਰਹੇ ਆ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਧੀਆ ਰੋਡ ਸ਼ੋਅ ਜੀ ਅੱਜ ਜਲਾਲਾਬਾਦ ਦੇ ਵਿੱਚ ਬਹੁਤ ਅੱਛਾ ਰਿਸਪਾਂਸ ਮਿਲਿਆ ਔਰ ਪਰਮਾਤਮਾ ਮਿਹਰ ਕਰੇ ਕਿ bhartyjantaparty ਬਹੁਤ ਵੱਡੇ ਮਾਰਜਨ ਦੇ ਨਾਲ ਇੱਥੋਂ ਜਿਹੜੀ ਜਿੱਤੇ।
ਸਰ, ਕਿਸਾਨਾਂ ਨੇ ਵੀ ਤੁਹਾਡਾ ਵਿਰੋਧ ਕੀਤਾ ਜੀ।
ਦੇਖੋ, ਕੋਈ ਵਿਰੋਧ ਨਹੀਂ ਹੈਗਾ, ਕਿਸਾਨ ਸਾਡੇ ਆਪਦੇ ਨੇ। ਬਹਿ ਕੇ ਅਸੀਂ ਸਾਰੀ ਗੱਲ, ਜੋ ਕਿਸਾਨ ਚਾਹੁੰਦੇ ਨੇ ਅਸੀਂ ਉਹਨਾਂ ਦੇ ਹੱਕ 'ਚ ਆ। ਉਹ ਵਿਰੋਧ ਨਹੀਂ ਕਰਦੇ, ਆਪਣੀਆਂ ਮੰਗਾਂ ਰੱਖਦੇ ਨੇ। ਤੁਸੀਂ ਵਿਰੋਧ ਸ਼ਬਦ ਨਾ ਯੂਜ਼ ਕਰਿਆ ਕਰੋ। ਅਸੀਂ ਆਪ ਵੀ ਕਿਸਾਨ ਆ, ਸਾਡੇ ਉਹ ਭਰਾ ਨੇ। ਚਿੰਤਾ ਨਾ ਕਰੋ, ਸਾਰਾ ਕੁਝ ਠੀਕ ਹੋਵੇਗਾ, ਕਿਸਾਨ ਵੀ ਸਾਡੇ।
ਆਉਣ ਵਾਲੇ ਸਮੇਂ 'ਚ ਕਿਸਾਨਾਂ ਬਾਰੇ ਕੀ ਸੋਚਦੇ ਜੀ?
ਕਿਸਾਨਾਂ ਬਾਰੇ ਬਹੁਤ ਵਧੀਆ ਜਿਹੜੀਆਂ ਪਾਲਿਸੀਆਂ ਨੇ ਉਹ ਅਸੀਂ bjp ਸਰਕਾਰ ਬਣਾ ਕੇ ਲਿਆਏਗੀ। ਜਿੱਧਰ ਦੀ ਮਰਜ਼ੀ ਆ ਜਾਓ,
ਤੁਸੀਂ ਮੁਕਾਬਲਾ ਕਿੰਨੇ ਨਾਲ ਸਮਝਦੇ ਜੀ?
ਮੈਂਬਰ ਪਾਰਲੀਮੈਂਟ ਫਿਰੋਜ਼ਪੁਰ ਤੋਂ, ਪੰਜਾਬ ਤੋਂ ਜਾਣਗੇ, ਓਨਾ ਹੀ ਜਿਹੜਾ ਵਧੀਆ ਰਹੇਗਾ।
ਧੰਨਵਾਦ, ਧੰਨਵਾਦ ਜੀ।
ਗੱਡੀ ਵਾਲਾ ਹੈਗਾ ਨੰਬਰ
ਇਹ ਲਾ ਇਹ ਮੁੰਡੇ ਕੋਲ।
ਗੱਡੀ।
DELHI CRIME NATIONAL NEWS, नजर सब पर।